ਫਰੀਦਕੋਟ ਦੀ ਮਾਡਰਨ ਜੇਲ੍ਹ ਵਿੱਚ ਤੈਨਾਤ ਵਾਰਡਨ ਗੁਰਮੇਲ ਸਿੰਘ ਤੇ ਕੁਝ ਅਣਪਛਾਤੇ ਹਮਲਾਵਰਾਂ ਨੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ। ਇਹ ਹਮਲਾ ਉਦੋਂ ਹੋਇਆ ਜਦੋਂ ਵਾਰਡਨ ਗੁਰਮੇਲ ਸਿੰਘ ਆਪਣੇ ਘਰ ਵਾਪਸ ਪਰਤ ਰਿਹਾ ਸੀ। ਰਸਤੇ ਵਿੱਚ ਜੇਲ੍ਹ ਤੋਂ ਕਰੀਬ ਇੱਕ ਕਿਲੋਮੀਟਰ ਦੀ ਦੂਰੀ ਤੇ ਕੁਝ ਲੋਕਾਂ ਨੇ ਉਸ ਤੇ ਜਾਨਲੇਵਾ ਹਮਲਾ ਕੀਤਾ, ਜਿਸ ਨੂੰ ਗੰਭੀਰ ਹਾਲਤ ਵਿੱਚ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਦਾਖਲ ਕਰਵਾਇਆ ਗਿਆ। ਗੁਰਮੇਲ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਇਹ ਹਮਲਾ ਜੇਲ੍ਹ ਵਿੱਚ ਬੰਦ ਗੈਂਗਸਟਰਾਂ ਵੱਲੋਂ ਕਰਵਾਇਆ ਗਿਆ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਗੁਰਮੇਲ ਸਿੰਘ ਨੇ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਉਂਦੇ ਹੋਏ ਗੈਂਗਸਟਰਾਂ ਨੂੰ ਜੇਲ੍ਹ ਵਿੱਚ ਮੋਬਾਈਲ ਫੋਨ ਦੀ ਵਰਤੋਂ ਕਰਨ ਤੋਂ ਰੋਕਿਆ ਗਿਆ ਸੀ, ਜਿਨ੍ਹਾਂ ਨੇ ਆਪਣੇ ਸਾਥੀਆਂ ਵੱਲੋਂ ਹਮਲਾ ਕਰਵਾਇਆ ਹੈ। ਉਧਰ ਮੌਕੇ ਤੇ ਪਹੁੰਚੇ ਜੇਲ੍ਹ ਸੁਪਰਡੈਂਟ ਦਾ ਕਹਿਣਾ ਹੈ ਕਿ ਉਹ ਹਮਲਾਵਰਾਂ ਦੀ ਭਾਲ ਕਰਕੇ ਉਹਨਾਂ ਖਿਲਾਫ ਸਖਤ ਕਾਰਵਾਈ ਕਰਨਗੇ। ਜੇਲ੍ਹ ਤੋਂ ਮਹਿਜ਼ ਇੱਕ ਕਿਲੋਮੀਟਰ ਦੀ ਦੂਰੀ ਤੇ ਪੁਲਿਸ ਮੁਲਾਜ਼ਮ ਤੇ ਹੋਏ ਇਸ ਹਮਲੇ ਨੇ ਸੁਰੱਖਿਆ ਪ੍ਰਬੰਧਾਂ ਤੇ ਕਈ ਸਵਾਲ ਖੜ੍ਹੇ ਕਰ ਦਿੱਤੇ ਹਨ।
ਜੇਲ੍ਹ ਵਿੱਚ ਡੈਡੀ ਜੀ ਇਸ ਟਾਈਮ ਹੌਲਦਾਰ ਦੀ ਪੋਸਟ ਤੇ ਨੌਕਰੀ ਕਰ ਰਹੇ ਨੇ ਜੀ, ਤੇ ਇਹਨਾਂ ਦੀ ਹ- ਅ, ਗੈਂਗਸਟਰਾਂ ਨੇ ਅ, ਅੰਦਰ ਫੋਨ ਵਗੈਰਾ ਜ- ਅ, ਚਲਾਉਣ ਤੋਂ ਡੈਡੀ ਜੀ ਨੇ ਉਹਨਾਂ ਨੂੰ ਮਨਾ ਕਰਤਾ ਤੇ ਬਾਹਰ ਆਉਂਦੇ ਸਾਰ ਜਦੋਂ ਘਰ ਆ ਰਹੇ ਸੀਗੇ, ਅ, ਦਸ਼ਮੇਸ਼ ਸਕੂਲ ਕੋਲੇ ਉਹਨਾਂ ਦਾ ਹਮ- ਉਹਨਾਂ ਉੱਤੇ ਹਮਲਾ ਕਰ ਦਿੱਤਾ ਗਿਆ ਉਹਨਾਂ ਨੇ। ਇਹ ਗੈਂਗਸਟਰਾਂ ਵੱਲੋਂ ਕੀਤਾ ਹੋਇਆ ਹਮਲਾ ਜੀ, ਜਿੱਥੋਂ ਤੱਕ ਸਾਨੂੰ ਦੱਸਿਆ ਗਿਆ।
ਮੈਨੂੰ ਇਹਨੇ ਸਡਨਲੀ ਕੋਈ ਤਕਰੀਬਨ ਸੱਤ ਕੁ ਵਜੇ ਕਾਲ ਕੀਤੀ ਕਿ ਸਰ, ਮੇਰੇ ਤੇ ਦਸ਼ਮੇਸ਼ ਸਕੂਲ ਕੋਲੇ ਮੇਰੇ ਤੇ ਕੁਝ ਬੰਦੇ ਨੇ ਮੇਰੇ ਤੇ ਅਟੈਕ ਕਰਤਾ। ਤਾਂ ਮੈਂ ਇਮੀਡੀਏਟਲੀ ਮੈਂ ਇਹਨੂੰ ਕਹਿੰਦਾ ਕਿ ਮੈਂ ਸਿਵਲ ਹਸਪੀਟਲ ਦੇ ਵਿੱਚ ਹਾਂ। ਮੈਂ ਇੱਕ ਸਾਡੇ ਡੀਐਸਪੀ ਸੀ, ਉਹਨੂੰ ਮੈਂ ਕਾਲ ਕੀਤੀ ਕਿ ਇਮੀਡੀਏਟ ਤੁਸੀਂ ਉੱਥੇ ਪਹੁੰਚੋ। ਤੇ ਮੈਂ ਜਦੋਂ ਉੱਥੇ ਸਿਵਲ ਹਸਪੀਟਲ ਪਹੁੰਚਿਆ ਤਾਂ ਪਤਾ ਲੱਗਿਆ ਕਿ ਇਹਨੂੰ ਇੱਥੇ ਫਰਦਰ ਇਨਵੈਸਟੀਗੇਸ਼ਨਸ, ਟੈਸਟ ਵਗੈਰਾ ਕਰਨੇ ਸੀਗੇ। ਮੈਡੀਕਲ ਕਾਲਜ ਇੱਥੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਲੈ ਕੇ ਆਏ ਆ। ਇੱਥੇ ਵੇਖਿਆ ਤਾਂ ਕਾਫੀ ਇਹਦੇ ਸੱਟਾਂ ਤੇ ਦੱਸ ਰਿਹਾ ਕਿ ਛੇ ਸੱਤ ਬੰਦੇ ਸੀ ਕੋਈ ਜਿਨ੍ਹਾਂ ਨੇ ਇੱਥੇ ਅਟੈਕ ਕੀਤਾ। ਸਖਤੀ ਤਾਂ ਸਾਨੂੰ ਕਰਨੀ ਪੈਂਦੀ ਹੈ, ਹਜੇ ਕੁਝ ਕਹਿ ਨਹੀਂ ਸਕਦੇ ਵੀ ਕਿਵੇਂ ਦੇ ਕੀ ਹੈ। ਫਰਦਰ ਇਨਵੈਸਟੀਗੇਸ਼ਨ ਪੁਲਿਸ ਤੋਂ ਪਤਾ ਲੱਗੂ ਵੀ ਕੌਣ ਬੰਦੇ ਸੀ ਜਾਂ ਕਿਵੇਂ ਸੀ।
ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ ਰਿਪੋਰਟ, Punjab ਟੁਡੇ।